ਆਪਾਂ ਆਏ ਹਾਂ ਜੀ ਬੱਧਨੀ ਸਟੋਰ 'ਚ, ਇੱਥੋਂ ਆਪਾਂ ਰਾਸ਼ਨ ਵਗੈਰਾ ਲੈਂਦੇ ਹਾਂ। ਅੱਜ ਆਪਣੀ ਬੇਟੀ ਦਾ ਜਨਮ ਦਿਨ ਸੀ ਤੇ ਆਪਾਂ ਜੋ ਆਸ਼ਰਮ ਬਣਿਆ ਵਾ ਲੋਪੇ ਤੋਂ ਬੱਧਨੀ ਰੋਡ ਤੇ, ਉੱਥੇ ਆਪਾਂ ਆਸ਼ਰਮ 'ਚ ਪਾ ਕੇ ਆਉਣਾ ਰਾਸ਼ਨ। ਬੱਧਨੀ ਤੋਂ ਲੋਪੋ ਰੋਡ ਤੇ ਸੋਢੀ ਬਿਰਧ ਆਸ਼ਰਮ, ਜਿੱਥੇ 15-16 ਜੋ ਬੇਸਹਾਰਾ ਉਹਨਾਂ ਨੂੰ ਜੋ ਉੱਥੇ ਆਸ਼ਰਮ ਵਿੱਚ ਸਾਂਭ ਰਹੇ ਨੇ। ਸਾਡਾ ਮਨ ਬਣਿਆ ਸੀ ਵੀ ਜਾ ਕੇ ਆਈਏ, ਦੇਖੀਏ। ਕਈ ਵਾਰੀ ਇੱਥੋਂ ਦੀ ਲੰਘੇ ਆ ਪਰ ਅੰਦਰ ਨਹੀਂ ਜਾਇਆ ਗਿਆ। ਪਹਿਲਾਂ ਅਸੀਂ ਜਾ ਕੇ ਪੁੱਛਿਆ ਵੀ ਕਿਹੜੀ ਚੀਜ਼ ਦੀ ਲੋੜ ਆ ਬਾਬਾ ਜੀ ਨੂੰ। ਉਹ ਕਹਿੰਦੇ ਜਿਵੇਂ ਆਟਾ ਵਗੈਰਾ ਤਾਂ ਕਾਫੀ ਪਿਆ ਸਾਡੇ ਕੋਲੇ, ਵੀ ਤੁਸੀਂ ਦਾਲਾਂ ਵਗੈਰਾ ਦੇ ਸਕਦੇ ਆ ਜਾਂ ਹੋਰ ਜਿਹੜੀ ਡੇਲੀ ਦੀ ਰੂਟੀਨ ਆ, ਇਹ ਦਾਲਾਂ ਵਗੈਰਾ ਤੇ ਹੋਰ ਸਮਾਨ ਅਸੀਂ ਇਹਨਾਂ ਨੂੰ ਪੁੱਛ ਕੇ ਆਸ਼ਰਮ ਵਿੱਚ ਪਾ ਕੇ ਆਏ ਆ। ਮਨੁੱਖਤਾ ਦੀ ਸੇਵਾ ਜੋ ਸਭ ਤੋਂ ਵੱਡੀ ਸੇਵਾ, ਮਨੁੱਖਤਾ ਦੀ ਸੇਵਾ ਲਈ ਪੈਸੇ ਦੀ ਅਮੀਰੀ ਹੋਣੀ ਕੋਈ ਜ਼ਰੂਰੀ ਨਹੀਂ, ਬਸ ਇੱਕ ਦਿਲ ਚਾਹੀਦਾ ਜੋ ਬੇਸਹਾਰਿਆਂ ਦਾ ਦਰਦ ਮਹਿਸੂਸ ਕਰ ਸਕੇ। ਸੋ ਅਸੀਂ ਇਹਨਾਂ ਨੂੰ ਇੱਥੇ ਸਮਾਨ ਵਗੈਰਾ ਵੰਡਿਆ, ਬਹੁਤ ਮਨ ਨੂੰ ਖੁਸ਼ੀ ਹੋਈ। ਕਈ ਵਿੱਚ ਵਧੀਆ ਘਰਾਂ ਤੋਂ ਵੀ ਹੁੰਦੇ ਆ, ਜਿਨ੍ਹਾਂ ਨੂੰ ਘਰ ਦੇ ਨਹੀਂ ਸਾਂਭਦੇ, ਉਹ ਵੀ ਇੱਥੇ ਛੱਡ ਜਾਂਦੇ ਆ। ਸੋ ਆਪਣੇ ਮਾਂ ਪਿਓ ਦੀ ਸੇਵਾ ਕਰੋ, ਜਿਨ੍ਹਾਂ ਨੇ ਆਪਾਂ ਨੂੰ ਐਡੇ ਵੱਡੇ ਕੀਤਾ, ਉਹਨਾਂ ਦਾ ਮਾਂ ਪਿਓ ਦਾ ਸਤਿਕਾਰ ਕਰੋ, ਵੱਡਿਆਂ ਦਾ ਸਤਿਕਾਰ ਕਰੋ, ਘਰੋਂ ਉਹਨਾਂ ਨੂੰ ਬੇਘਰ ਨਾ ਕਰੋ। ਜਿਨ੍ਹਾਂ ਦਾ ਕੋਈ ਹੈ ਨਹੀਂ, ਜੋ ਲਵਾਰਸ ਆ, ਉਹਨਾਂ ਨੇ ਤਾਂ ਚਲੋ ਇੱਥੇ ਆਉਣਾ ਹੀ ਆਉਣਾ, ਤੇ ਜੋ ਚੰਗੇ ਭਲੇ ਘਰਾਂ ਦੇ ਇੱਥੇ ਛੱਡ ਜਾਂਦੇ ਆ, ਉਹਨਾਂ ਵਾਸਤੇ ਬਹੁਤ ਹੀ ਗਲਤ ਗੱਲ ਆ। ਸੋ ਅਸੀਂ ਅੱਜ ਇੱਥੇ ਆਏ ਸੀਗੇ ਬੱਧਨੀ ਤੋਂ ਲੋਪੋ ਰੋਡ ਤੇ ਸੋਢੀ ਬਿਰਧ ਆਸ਼ਰਮ, ਜੋ ਕਾਫੀ ਸਮੇਂ ਤੋਂ ਚੱਲ ਰਿਹਾ ਆ। ਇਹਨਾਂ ਦਾ ਰਹਿਣ ਸਹਿਣ ਦਾ ਪ੍ਰਬੰਧ ਹੈ, ਇੱਥੇ ਬੈੱਡ ਵਗੈਰਾ ਲੱਗੇ ਹੈਗੇ ਤੇ ਨਹਾਉਣ ਵਾਸਤੇ ਵਧੀਆ ਬਾਥਰੂਮ ਬੂਥਰੂਮ ਬਣੇ ਹੈਗੇ। ਇੱਥੇ ਤੁਸੀਂ ਆ ਕੇ ਆਪਦਾ ਜੋ ਵੀ ਸਮਾਨ ਦੇਣਾ, ਤੁਸੀਂ ਆ ਕੇ ਸ਼ਰਧਾ ਅਨੁਸਾਰ ਦੇ ਸਕਦੇ ਹੋ। ਬਾਬਾ ਜੀ ਨੂੰ ਪੁੱਛ ਕੇ ਵੀ ਕਿਹੜੀ ਚੀਜ਼ ਦੀ ਲੋੜ ਆ, ਜੋ ਜਿਸ ਚੀਜ਼ ਦੀ ਜ਼ਿਆਦਾ ਜ਼ਰੂਰਤ ਆ, ਉਹ ਤੁਸੀਂ ਇੱਥੇ ਆ ਕੇ ਦੇ ਸਕਦੇ ਹੋ। ਤੇ ਬਾਬਾ ਜੀ ਇਹ ਹੈਗੇ ਹੈਗੇ ਨਿਹਾਲ ਸਿੰਘ ਵਾਲੇ ਤੋਂ, ਜੋ ਇੱਥੇ ਸੇਵਾ ਕਰ ਰਿਹਾ, ਜੋ ਆਸ਼ਰਮ ਇਹ ਚਲਾ ਰਹੇ ਨੇ। ਸੋ ਤੁਸੀਂ ਵੀ ਆਪਣਾ ਸੇਵਾ ਵਿੱਚ ਜ਼ਰੂਰ ਹਿੱਸਾ ਪਾਓ, ਆਪਣੇ ਜੀਵਨ ਸਫਲਾ ਕਰੋ ਜੀ।
ਦੇਖੋ ਹੁਣ ਜਿਵੇਂ ਆਹ ਬੈਠਾ, ਇਹ ਵੀ ਰੱਬ ਦਾ ਰੂਪ ਹੈ ਇੱਕ, ਹਨਾ, ਜਿਹਦੇ 'ਚ ਜਾਨ ਹੈ, ਹਨਾ।